हाल आहे म còn đâu kì vậy kì nữa kì nữa kì nữa kì nữa kì nữa kì ਅੱਜ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਹਲਕੇ ਦਾ ਬਾਬਾ ਨਾਨਕ ਦੇ ਬਲਾਕ ਕਲਾ ਨੌਰ ਦੇ ਆਪਣੇ ਪਾਰਟੀ ਸਾਥੀਆਂ ਦੇ ਨਾਲ ਆਪਣੇ ਵਲੰਟੀਅਰਸ ਆਪਣੇ ਬਲਾ ਪ੍ਰਚਾਰ ਪਿੰਡਾਂ ਦੇ ਆਪਣੇ ਆਗੂ ਜਿਹੜੇ ਆ ਉਹਨਾਂ ਦੇ ਨਾਲ ਮੀਟਿੰਗ ਕੀਤੀ ਅਸੀਂ ਜਿਵੇਂ ਚੋਣ ਜਿਹੜੀ ਆਦੀ ਅਸੀਂ ਉਹਦੀ ਤਿਆਰੀ ਕਰਦੇ ਕੱਲ੍ਹ ਅਸੀਂ ਡੇਰਾ ਬਾਬਾ ਨਾਨਕ ਦੀ ਮੀਟਿੰਗ ਕੀਤੀ ਸੀ ਫਿਰ ਉਹ ਕੁੰਜਰ ਦੇ ਵਿੱਚ ਧਾਰਿਆਲ ਬਲਾਕ ਦੀ ਮੀਟਿੰਗ ਕੀਤੀ ਅੱਜ ਅਸੀਂ ਇੱਥੇ ਜਿਹੜੀ ਆ ਮੀਟਿੰਗ ਕੀਤੀ ਆ ਪਰ ਅੱਗੇ ਅਸੀਂ ਇਹ ਰੋਜ਼ ਤਿਆਰੀ ਚ ਐਕਚੁਅਲੀ ਤਿਆਰੀ ਚ 16 ਮੀਟਾਂ ਹੋਰ ਕਰਾਂਗੇ ਪਹਿਲੇ ਬਲਾਕ ਬਲਾਕਾਂ ਚ ਜਾਵਾਂਗੇ ਜਿਹੜੇ ਬਲਾਕ ਪ੍ਰਧਾਨ ਸਾਡੇ ਬੜੇ ਬਲਾਕ ਵਾਈਜ਼ ਮੀਟਿੰਗਾਂ ਜਿਹੜੀਆਂ ਉਹਨਾਂ ਚ ਸਟਾਰਟ ਕਰੂੰਗਾ ਉਹਦੇ ਤੋਂ ਬਾਅਦ ਜਿਹੜੇ ਦੇਦੇ ਬਾਬਾ ਨਾਨਕ ਦੇ ਵੱਡੇ ਪਿੰਡ ਐ ਫਿਰ ਉਹਨਾਂ ਚ ਜਾਵਾਂਗੇ ਫਿਰ ਜਿਹੜੇ ਛੋਟੇ ਪਿੰਡ ਐ ਫਿਰ ਉਹਨਾਂ ਚ ਜਾਵਾਂਗੇ ਅਸੀਂ ਤੈਅ ਕੀਤਾ ਕਿ ਅਸੀਂ ਹਰ ਬੂਤ ਤੱਕ ਹਰ ਵਲੰਟੀਅਰ ਤੱਕ ਹਰ ਪਿੰਡ ਤੱਕ ਜੇਣਾ ਉਹ ਜਾਣਾ ਅਦਰ ਸਰਬਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ 22 ਸਾਲ ਦੀਆਂ ਉਹ ਲੋਕਾਂ ਨੂੰ ਦੱਸਣੀਆਂ ਔਰ ਜਿਹੜੀ ਪਰਿਵਾਰਵਾਦੀ ਰਾਜਨੀਤੀ ਆ ਉਹਦੇ ਖਿਲਾਫ ਲੋਕਾਂ ਨੂੰ ਜਨਾ ਜਾਗਰਤ ਕਰਨਾ ਇਸ ਕਰਕੇ ਅਸੀਂ ਮੀਟਿੰਗ ਕੀਤੀ ਸਾਡੇ ਸਾਰੇ ਪ੍ਰਧਾਨ ਸਾਰੇ ਸਾਡੇ ਆਗੂ ਜਿਹੜੇ ਜਿੰਨੇ ਵੀ ਪਾਰਟੀ ਦੇ ਉੱਤੇ ਉਦੋ ਵਾਲੀ ਸਾਹਿਬ ਅਰਨਾਵਾ ਸਾਹਿਬ ਜੰਮ ਸੰਖਾਤ ਸਾਹਿਬ ਬਾਠ ਦੀ ਸਾਰੇ ਸਰ ਮਨਦੀਪ ਜੀ ਸਾਡੇ ਬਲਾਪਰ ਦੇ ਸਾਡੀ ਸਾਡੀ ਟੀਮ ਜਿਹੜੀ ਅੱਜ ਇੱਥੇ ਆਈ ਸੀ ਬਹੁਤ ਵਧੀਆ ਮੀਟਿੰਗ ਲਈਏ ਔਰ ਮੈਂ ਤੁਹਾਨੂੰ ਦੱਸਿਆ ਤੁਹਾਨੂੰ ਫਿਰ ਮਿਲਾਂਗੇ ਥੋੜੇ ਜਿਹਾ ਉੱਚ ਮਿਲਾਂਗੇ ਸੋਲਾ ਮੀਟਿੰਗ ਆਪਾਂ ਕਰਨੀ ਹੈ ਸੋ ਮੈਂ ਤੁਹਾਨੂੰ ਇਹ ਕਹਿਣਾ ਕਿ ਅਸੀਂ ਮਤਲਬ ਜਿਹੜੀ ਤਿਆਰੀ ਕਰਦੇ ਸਾਡਾ ਤੈਅ ਕੀਤਾ ਅਸੀਂ ਸਟੇਟ ਲੈਵਲ ਤੇ ਕਿ ਅਸੀਂ ਚਾਰੇ ਜ਼ਿਲ੍ਹੇ ਚੋਣਾ ਦੇਦਾ ਬਾਬਾ ਨਾਨਕ ਗੱਦੜਬਾ ਔਰ ਜਿਹੜਾ ਸਿਆਲਪੁਰਾ ਵਾਲੀ ਚੰਬੇਾਲ ਔਰ ਬਰਦਾਵਾ ਚਾਰੇ ਜ਼ਿਲ੍ਹੇ ਚੋਣਾ ਜਿਹੜੀਆਂ ਅਸੀਂ ਜਿੱਤਣੀਆਂ ਉਹ ਨਹੀਂ ਤੇ ਆ ਵੀ ਤਸੀਹੋ ਤੋਂ ਲੱਗੇ ਨਾ ਉਹ ਨਹੀਂ ਚੱਲਦੀ ਜਿਹੜੀ ਪਾਰਟੀ ਤੁਹਾਡੇ ਸਾਹਮਣੇ ਆਈ ਹੈ ਜੀ ਤੁਹਾਡੇ ਬਲਦੀਕੀ ਕਿੱਥੇ ਆਈ ਜੀ ਜਿਹੜੀ ਪਾਰਟੀ ਤੁਹਾਡੇ ਬੰਦੀ ਕਹਿ ਰਹੇ ਹੋ ਸਾਡੀ ਕਿਹੜੀ ਕੋਈ ਤੇਰੀ ਬੰਦੀ ਨਹੀਂ ਸਾਡੀ ਪਾਰਟੀ ਕਹਿੰਦੀ ਤੁਹਾਡੇ ਸਾਰੇ ਬੰਦੇ ਬੋਲੇ ਹਰ ਇੱਕ ਦਾ ਪਛਾਣ ਆਈ ਤੇ ਪਾਰਟੀ ਜਿੱਥੇ ਆਜ਼ਾਦੀ ਹਰ ਬੰਦਾ ਬੋਲੇ ਆਪਣਾ ਖੁੱਲ ਕੇ ਬੋਲੇ ਠੀਕ ਹੈ ਵੀ ਲੋ ਸਾਡੀ ਪਾਰਟੀ ਸੁਣੋ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਈ ਸਾਡੇ ਦੇਦੇ ਬਾਬੇ ਨਾਨਕ ਦਾ ਇੱਕ ਇੱਕ ਬੜਕਾ ਸਾਡੇ ਐਮਪੀ ਕੈਂਡੀਡੇਟ ਸ਼ਹਿਰੀ ਕਰਸੀ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਹਰ ਬੰਦੇ ਨੇ ਮਿਹਨਤ ਕੀਤੀ ਹਰ ਬੰਦੇ ਨੇ ਕੰਮ ਕੀਤਾ ਕੋਈ ਬੰਦਾ ਕੋਈ ਸੁਝਾਅ ਦਿੰਦਾ ਕੋਈ ਦਿੰਦਾ ਤੇ 파ਟ ਕੋਈ ਧੜੇ ਬੰਦੀ ਸਾਡੇ ਕਦੀ ਵੀ ਧੜੇ ਬੰਦੀ ਨਹੀਂ ਆ ਦੇਖੋ ਸਾਰੇ ਘੱਟੇ ਵਰ ਸਾਰੇ ਸਾਰੇ ਘੱਟੇ ਤੁਹਾਡੇ ਸੱਚੇ ਦੇ ਖੱਬੇ ਕਿ ਰਾਮ ਲక్ష్ਮਨ ਦੀ ਜੋੜੀ ਤਾਂ ਤਕਰਾਰ ਕੀ ਹੋ ਜਾਂਦੀ ਉਹ ਨਹੀਂ ਨਹੀਂ ਸਾਹਿਬ ਮੇਰੀ ਗੱਲ ਸੁਣੋ ਮਾਂ ਜਿਹੜੀ ਉਹ ਪੁੱਤ ਜੰਮਦੀ ਠੀਕ ਹੈ ਦੋ ਜੰਮਦੀ ਜਾਂ ਤਿੰਨ ਜੰਮਦੀ ਬੱਦ ਦੇ ਦਾ ਸੁਭਾਅ ਹੋ ਰਿਹਾ ਨਿੱਕੇ ਦਾ ਹੋਦਾ ਉਹ ਘਰ ਦਾ ਮਾਮਲਾ ਠੀਕ ਹੈ ਤੇ ਮਾਂ ਇੱਕਦਮ ਤੇ ਆ ਕੇ ਦੋਵਾਂ ਨੂੰ ਸੁਝਾਉਂਦੀ ਅਗਲੀ ਪੁੱਤੇ ਬੰਦੇ ਇਦਾਂ ਆਪਣਾ ਘਰ ਦਾ ਵਿਕਾਸ ਕਰਦੀ ਤੇ ਜਿਹੜੇ ਚੰਗੇ ਲੋਕ ਹ ਜਿਹੜੇ ਸਿਆਣੇ ਪੁੱਤਰ ਉਹ ਆਪਣੀ ਮਾਂ ਦਾ ਬਾਪ ਦਾ ਕਹਿਣਾ ਮੰਨਦੇ ਵੀ ਠੀਕ ਆ ਸਾਨੂੰ ਵੱਡਿਆਂ ਕਾ ਇਦਾਂ ਹੀ ਜਿਹਦੇ ਸਾਨੂੰ ਪਾਲਤੀ ਕਹਿੰਦੀ ਆ ਕੱਲਾ ਉਹ ਵੀ ਐਵੇਂ ਨਹੀਂ ਸਾਨੂੰ ਜਿਹੜੇ ਮਾਨ ਸਾਹਿਬ ਸੱਦ ਕੇ ਕਹਿੰਦੇ ਵੀ ਤਾਈਆ ਸਾਹਿਬ ਇਹ ਇਦਾਂ ਕਰਨਾ ਕਦੀ ਸਾਡੀ ਕੋਈ ਗੱਲ ਹੋਵੇ ਹੀ ਆਪਣੇ ਮੋਕਰਤੀ ਸਭ ਕੋ ਰੱਖਦੇ ਆ ਤੁਹਾਨੂੰ ਇੱਦਾਂ ਨਹੀਂ ਦੱਸਾਂ ਸਮਝਾਉਣੇ ਕਿ ਸਾਡੇ ਜਿਹੜੇ ਇੰਤਜ਼ਾਮ ਦੀ ਨੇ ਸਾਨੂੰ ਉਹ ਡਾਇਰੈਕਸ਼ਨ ਦੇ ਦੇ। ਪਹਿਲਾਂ ਸਾਡੇ ਸਾਥੀ ਤੇ ਬੜੇ ਸਿਆਣੇ ਯਾਰ ਆਹ ਸ਼ਹਿਰ ਵੀ ਖੜਾ ਤੈਨੂੰ ਕਿਹਦੇ ਫੋਟ ਲੱਗੀ ਸਾਡੀ ਲੋਕ ਸਭਾ ਦੇ ਲੱਗਸੀ। ਨਾ ਹੋਣੀ ਲੱਗੂਗੀ ਤੈਨੂੰ ਵੇਖੋ ਸਾਡੇ ਗਰੀਲੇ ਲੜਦੇ ਕਿਦਾਂ। ਕਲਵਾਲ ਸਾਹਿਬਾ ਬੜੇ ਅਸੀਂ ਇਤਿਹਾਸਕ ਜਗ੍ਹਾ ਤੇ ਖੜੇ ਆਂ। ਕਲਾਂ ਨੌਰ ਬੜਾ ਇਤਿਹਾਸਕ ਸ਼ਹਿਰ ਹੈ। ਇਹ ਤੋਂ ਤਾਜਪੋਸ਼ੀ ਵੀ ਹੋਈ ਸੀ ਅ ਅੱਜ ਦੀ ਜਿਹੜੀ ਇਸ ਗੱਲ ਹੈ ਜਦੋਂ ਤੁਸੀਂ ਇਹ ਕਟਿਆ ਤਾਂ ਜਿਹੜਾ ਬਰਥਡੇ ਹੈ ਕੇਜਰੀਵਾਲ ਸਾਹਿਬ ਦਾ ਕਿ ਤੋਹਫਾ ਕੀ ਦੇ ਰਹੇ ਹੋ। ਅੱਜ ਇਹਨਾਂ ਦੇ ਚਿਹਰਿਆਂ ਤੇ ਥੋੜੀ ਮੈਂ ਤਾਂ ਫੇਰ ਕਿਹਾ ਸਾਡੇ ਚੋਦੇ ਦੇ ਕਦੀ ਸਰ ਖਟਾਏ ਨਹੀਂ ਦੀ ਰਹੀ ਮੂੰਹ ਵੀ ਲੋਕਰ ਸਖੋ ਅਸੀਂ ਸਾਡੇ ਨੇ ਤੇ ਦੇ ਆਈਏ ਤੇ ਮੈਂ ਤਾਂ ਸਹੀ ਕੱਸੀ ਅਸੀਂ ਲੋਕੀ ਵਰਕਰ ਆ ਸਾਡੇ ਕੋਲ ਪੈਸੇ ਨਹੀਂ ਕਿ ਅਸੀਂ ਪੈਸੇ ਨਾਲ ਕੋਈ ਚੀਜ਼ ਖਰੀਦ ਲੈਣੀ ਹੈ ਸਾਨੂੰ ਸਭ ਨੂੰ ਬੋਲਦਾ ਕਿ ਪਾਰਟੀ ਦਾ ਕੰਮ ਕਰਨਾ ਬਣਾ ਜਿਹਨੀ ਪਾਰਟੀ ਦਾ ਕੰਮ ਚੰਗਾ ਲੱਗਾ ਪਾਰਟੀ ਦੇ ਉਹ ਰਸਤੇ ਤਾਰਗੇਟ ਹੋ ਗਿਆ ਸਟੇਜ ਸੁਣੋ ਸੁਣੋ ਜਿਹੜੀ ਭ੍ਰਿਸ਼ਟਾਚਾਰ ਸਿਸਤਰਾਂ ਤੇ ਵਿਦਵਾਨ ਸਭਾ ਸੁਣੋ ਬਿੱਲ ਗਾ ਸੁਣੋ ਸਾਡਾ ਟਾਰਗੇਟ ਇਹ ਹੈ ਕਿ ਜਿੱਦਾਂ ਇੱਥੇ ਤੁਸੀਂ ਕਹਿੰਦੇ ਹੋ ਤਾਂ ਫੋਚੀ ਹੋਈ ਇੱਥੇ ਵੀ ਸਾਡੇ ਐਮਐਲਏ ਦੀ ਇੱਥੇ ਹੀ ਫੋਚੀ ਹੋਈਗੀ ਤੁਸੀਂ ਕਹਦਾ ਹੋ ਜਿੱਤ ਕੇ ਜਿਹੜੇ ਬੇਲੇ ਬਾਬਾ ਨਾਮ ਪਾਰਟੀ ਜਿੰਦੂ ਅਮੀਦਵਾਦ ਚਿੰਨੂ ਟਿਕੜ ਦੇ ਹੋਗੀ ਅਸੀਂ ਉਹ ਨੂੰ ਮਤਲਬ ਜਦਾ ਜਤਾ ਕੇ ਐਸੇ ਹੀ ਥਾਂ ਤੇ ਪਾਕ ਫੋਚੀ ਕਰਕੇ ਫਿਰ ਕੇਆਰ ਦੇ ਕੋਲ ਭਗਵਾਨਤ ਕੋ ਭੇਜ ਜਨਮਨ ਦੇ ਚਾਰ ਵਾਲੀ ਜਿੱਤ ਕੇ ਸਾਨੂੰ ਇਦਾਂ ਦੀ ਲੱਗੂਗਾ ਕਿ ਕੇ ਕੇ ਸਾਥ ਤੇ ਬੜੀ ਤੇ ਕੁਝ ਕਰੇ ਨਹੀਂ ਕੇਆਰ ਜੀ ਦੇ ਬਸ ਦੇ ਤੇ ਆ ਬਦੀ ਬੀਜਪੀ ਵਾਲਿਆਂ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਇਹ ਕਹਣਾ ਕਿ ਤੁਸੀਂ ਕੇਰਦਿਆਲ ਨੂੰ ਜੇਲ੍ਹ ਚ ਬੰਦ ਕਰ ਸਕਦੇ ਆ ਪਰ ਉਹਦੀ ਸੋਚ ਸਾਰੇ ਦੇਸ਼ ਚ ਘਰ ਘਰ ਚ ਪਹੁੰਚੀ ਆ ਉਹਦੀ ਸੋਚ ਨੂੰ ਕੈਦ ਕਰਨਾ ਉਹਨਾਂ ਦੇ ਬਸ ਦੀ ਗੱਲ ਈ ਔਰ ਹੋਏ ਤੁਸੀਂ ਦੇਖਿਆ ਅਸੀਂ ਜਨਰਲ ਦੀ ਲੈਕਚਰ ਲਈ ਲੜੀ ਅਸੀਂ ਉਹਨੇ ਕੇਐਮਐਲ ਸਾਹਿਬ ਕੱਲ ਬਸ ਤੋਂ ਕਾਂਦੀ ਦਲ ਦੇ ਆਏ ਆ ਵੀ ਚਾਰੇ ਜਿੱਤਾਂਗੇ ਜਿੱਤਾਂ ਵੀ ਕਿਉਂ ਅਸੀਂ ਸਾਰੇ ਲੋਕਾਂ ਦੇ ਫੰਦੀ ਸੋਚ ਦਾ ਖੜੇ ਸਾਨੂੰ ਸਭ ਨੂੰ ਚਾੜੂ ਨੇ ਟਿਕਟ ਦਿੱਤੀ ਚਾੜੂ ਕਨੇ ਬ੍ਰਾਹ ਅਰਵਿੰਦ ਕੇਰਿਵਾਲ ਜੀ ਦੇ ਪਾਰਟੀ ਦੇ ਉਹਨਾਂ ਵਿੱਚੋਂ ਨਿਸ਼ਾਨ ਲਿਆ ਆਈ ਅਰਵਿੰਦ ਦੇ ਸਿਪਾਹੀਆਂ ਸਾਰੇ ਔਰ ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਕੁਝ ਜਨਾਂ ਮਜ਼ੀ ਯੋਗ ਲਾ ਲੋ ਜਿਹੜਾ ਬਦਲਾ ਅਰਵਿੰਦ ਕੇਰਿਵਾਲ ਜੀ ਨੇ ਸ਼ੁਰੂ ਕੀਤਾ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਬਦਲਾ ਸਭੇ ਸਭੇ ਹਿੰਦੁਸਤਾਨ ਦੇ ਹਰ ਕੋਨੇ ਦੇ ਉੱਤੇ ਜਿਹੜਾ ਉਹ ਪਹੁੰਚੂਗਾ ਉਹ ਲੋਕਾਂ ਨੂੰ ਉਹਨਾਂ ਨੂੰ ਚੰਗੀ ਵਿਦਿਆ ਚੰਗੇ ਹਸਪਤਾਲ ਬਿਜਲੀ ਪਾਣੀ ਰਹਿਣ ਦੀ ਸ਼ਕਤ ਆਮ ਆਦਮੀ ਪਾਰਟੀ ਸادة ਸادة ਦੇਸ਼ਵਾਲੀ ਪਾਰਟੀ ਦੇ ਬੜੀ ਬਹਾਸਾਲਾ ਅਸੀਂ ਸادة ਸادة ਬਾਕੀ ਸਟੇਟਾਂ ਦੀ ਜਿੱਤ ਗਏ ਤੇ ਲੋਕਾਂ ਦੀ ਜਿਹੜਾ ਹਿੰਦੁਸਤਾਨ ਦੇ ਲੋਕਾਂ ਨੂੰ ਜੋ ਅੱਜ મોદી ਕਰ ਰਿਹਾ ਉਹ ਸਭਾ ਕੁਝ ਖਤਮ ਕਰਕੇ ਅਰਬੰਦੀ ਸੋਚ ਦਾ ਜਿਹੜਾ ਦੇਸ਼ ਆ ਉਹ ਬਣਾ ਕੇ ਭਾਈ ਸਾਡੀਆ ਜੀ ਡਾਕਟਰ ਕਿਉਂ ਨਹੀਂ ਆ ਰਹੀ ਇਸ ਪਾਰਟੀ ਆ ਜਾਓ ਆ ਜਾਓ ਬਈ ਸਾਜੀ ਸਾਰੇ ਸੱਤ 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 ਕਲਾਮੌਰ ਦੇ ਵਿੱਚ ਅੱਜ ਡਾਕਟਰ ਬਲਬੀਨ ਨਾਲ ਗੱਲ ਹੋਈ ਹੈ ਸਾਡੇ ਹੈਲਥ ਮਿਨਿਸਟਰ ਨੂੰ ਪਹਿਲਾਂ ਵੀ ਉਹਨਾਂ ਨੂੰ ਲਿਖ ਕੇ ਦਿੱਤਾ ਸਵੇਰੇ ਮੈਨੂੰ ਕਾਲ ਕਰਕੇ ਪੁੱਛਿਆ ਚੰਗਾ ਤੁਸੀਂ ਵਧੀਆ ਸਵਾਲ ਕੀਤਾ ਕਿਉਂਕਿ ਮੈਂ ਆਲਰੇਡੀ ਲਿਖ ਕੇ ਦਿੱਤਾ ਸੀ ਕਿ ਇੱਥੇ ਡਾਕਟਰ ਘੱਟ ਨੇ ਤੇ ਮੇਰਾ ਖਿਆਲ ਹੈ ਕਿ ਐਸ ਵੀ ਮੇਰੇ ਵਿੱਚ ਤੇ ਕਲਾ ਨੂੰ ਤਾਂ ਸਾਰੇ ਡਾਕਟਰ ਪੂਰੇ ਆ